Nishan Sahib ਦੇ ਪੁਸ਼ਾਕੇ ਨੂੰ ਲੈ ਕੇ ਪੰਜ ਸਿੰਘ ਸਾਹਿਬਾਨਾਂ ਦਾ ਫੈਸਲਾ ਸਾਹਮਣੇ ਆਇਆ ਹੈ। ਨਿਸ਼ਾਨ ਸਾਹਿਬ ਦੇ ਪੁਸ਼ਾਕੇ ਦਾ ਰੰਗ ਸਿਰਫ ਬਸੰਤੀ ਜਾਂ ਸੁਰਮਈ ਹੋਵੇ, ਇਹ ਫੈਸਲਾ ਸੁਣਾਇਆ ਗਿਆ ਹੈ। SGPC ਦੀ ਧਰਮ ਪ੍ਰਚਾਰ ਕਮੇਟੀ ਨੇ ਇਹ ਸਰਕੂਲਰ ਜਾਰੀ ਕੀਤਾ ਹੈ। ਨਿਸ਼ਾਨ ਸਾਹਿਬ ਦੇ ਪੁਸ਼ਾਕੇ ਦੇ ਰੰਗ ਨੂੰ ਲੈ ਕੇ ਦੁਬਿਧਾ ਦੂਰ ਕਰਨ ਦੇ ਲਈ ਇਹ ਫੈਸਲਾ ਲਿਆ ਗਿਆ ਹੈ। ਸਾਡਾ ਫੈਸਲਾ ਕਿਸੇ ਧਰਮ ਜਾਂ ਭਗਵੇ ਰੰਗ ਦੇ ਖਿਲਾਫ ਨਹੀਂ ਹੈ। ਸ਼੍ਰੋਮਣੀ ਕਮੇਟੀ ਦੇ ਵੱਲੋਂ ਇਹ ਸਾਫ਼ ਕਰ ਦਿੱਤਾ ਗਿਆ। ਉਹਨਾਂ ਕਿਹਾ ਕਿ ਸਿਰਫ ਰਹਿਤ ਮਰਿਆਦਾ ਦੀ ਇਨ ਬਿਨ ਪਾਲਣਾ ਦੇ ਲਈ ਇਹ ਫੈਸਲਾ ਲਿਆ ਗਿਆ। ਗੁਰਚਰਨ ਸਿੰਘ ਗਰੇਵਾਲ ਦੇ ਵੱਲੋਂ ਇਹ ਜ਼ਿਕਰ ਕੀਤਾ ਗਿਆ, ਫੈਸਲੇ ਨੂੰ ਕਿਸੇ ਧਰਮ ਦੇ ਨਾਲ ਜੋੜ ਕੇ ਬੇਲੋੜਾ ਵਿਵਾਦ ਪੈਦਾ ਨਾ ਕੀਤਾ ਜਾਵੇ। ਸ਼੍ਰੋਮਣੀ ਕਮੇਟੀ ਦੇ ਵੱਲੋਂ ਇਹ ਸਾਫ਼ ਕਰ ਦਿੱਤਾ ਗਿਆ ਕਿ ਸਿਰਫ ਇਸ ਫੈਸਲੇ ਨੂੰ ਇਨ ਬਿਨ ਲਾਗੂ ਕੀਤਾ ਜਾਵੇ, ਕਿਸੇ ਧਰਮ ਦੇ ਨਾਲ ਨਾ ਜੋੜਿਆ ਜਾਵੇ, ਕੋਈ ਵਿਵਾਦ ਪੈਦਾ ਨਾ ਕੀਤਾ ਜਾਵੇ। SGPC ਦੇ ਵੱਲੋਂ ਇਹ ਜ਼ਿਕਰ ਕੀਤਾ ਗਿਆ। ਤਾਂ ਨਿਸ਼ਾਨ ਸਾਹਿਬ ਦੇ ਪੁਸ਼ਾਕੇ ਨੂੰ ਲੈ ਕੇ ਪੰਜ ਸਿੰਘ ਸਾਹਿਬਾਨਾਂ ਦਾ ਫੈਸਲਾ, ਨਿਸ਼ਾਨ ਸਾਹਿਬ ਦੇ ਪੁਸ਼ਾਕੇ ਦਾ ਰੰਗ ਸਿਰਫ ਬਸੰਤੀ ਜਾਂ ਸੁਰਮਈ ਹੋਵੇ। ਤਾਂ ਸਾਫ਼ ਕੀਤਾ ਗਿਆ ਕਿ ਸੰਗਤ ਨੂੰ ਕੋਈ ਦੁਵਿਧਾ ਨਾ ਹੋਵੇ, ਕਿਉਂਕਿ ਅਕਸਰ ਕਈ ਤਰ੍ਹਾਂ ਦੀਆਂ ਚਰਚਾਵਾਂ ਚੱਲ ਪੈਂਦੀਆਂ ਨੇ। ਸੋਸ਼ਲ ਮੀਡੀਆ ਦੇ ਉੱਤੇ ਵੀ ਕਈ ਰੰਗਾਂ ਦੇ ਉੱਤੇ ਚਰਚਾਵਾਂ ਹੁੰਦੀਆਂ ਸਨ। ਤਾਂ ਇਸ ਨੂੰ ਲੈ ਕੇ, ਤਮਾਮ ਦੁਵਿਧਾ ਨੂੰ ਲੈ ਕੇ ਇਹ ਫੈਸਲਾ ਜਿਹੜਾ ਹੈ ਉਹ ਸੰਗਤ ਦੇ ਦਰਪੇਸ਼ ਰੱਖਿਆ ਗਿਆ ਹੈ। ਤਾਂ ਖਾਸ ਤੌਰ ਦੇ ਉੱਤੇ ਇਹ ਵੀ ਜ਼ਿਕਰ ਕੀਤਾ ਗਿਆ ਹੈ ਕਿ ਕਿਸੇ ਧਰਮ ਦੇ ਨਾਲ ਇਸ ਨੂੰ ਨਾ ਜੋੜਿਆ ਜਾਵੇ, ਕਿਸੇ ਵੀ ਤਰੀਕੇ ਦਾ ਵਿਵਾਦ ਜਿਹੜਾ ਹੈ ਇਸ ਫੈਸਲੇ ਨੂੰ ਲੈ ਕੇ ਨਾ ਖੜਾ ਕੀਤਾ ਜਾਵੇ।
ਅੱਜ ਦੇ ਦਿਨਾਂ 'ਚ ਇੱਕ ਚਰਚਾ ਚੱਲ ਰਹੀ ਆ ਕਿ ਅਕਾਲ ਤਖਤ ਸਾਹਿਬ ਵੱਲੋਂ ਇੱਕ ਹੁਕਮ ਆਇਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਸਰਕੂਲਰ ਕੱਢਿਆ ਕਿ ਜਿਹੜਾ ਨਿਸ਼ਾਨ ਸਾਹਿਬ ਦਾ ਰੰਗ ਆ ਜਿਹੜਾ ਉਹ ਤਬਦੀਲ ਕਰ ਦਿੱਤਾ ਗਿਆ। ਇਸ ਗੱਲ ਬਾਰੇ ਜਿਹੜੀ ਆ ਪੂਰੀ ਜਾਣਕਾਰੀ ਇਹ ਜਿਹੜੀ ਆ ਉਹ ਸਾਰੀ ਸੰਗਤਾਂ ਨੂੰ ਦਿੱਤੀ ਜਾ ਰਹੀ ਹੈ, ਸ਼੍ਰੋਮਣੀ ਕਮੇਟੀ ਵੱਲੋਂ ਵੀ ਦਿੱਤੀ ਜਾ ਰਹੀ ਹੈ ਕਿ ਪਿਛਲੇ ਦਿਨਾਂ 'ਚ ਕੁਝ ਸੰਸਥਾਵਾਂ ਨੇ ਤੇ ਕੁਝ ਬੁੱਧੀਜੀਵੀਆਂ ਵੱਲੋਂ ਜਿਹੜਾ ਮੌਜੂਦਾ ਰੰਗ ਚੱਲ ਰਿਹਾ, ਇਸ ਰੰਗ ਤੇ ਕਈ ਤਰ੍ਹਾਂ ਦੇ ਵਿਚਾਰ ਪ੍ਰਗਟ ਕੀਤੇ ਗਏ। ਉਸ ਵਿਚਾਰਾਂ ਤੋਂ ਬਾਅਦ ਅਕਾਲ ਤਖਤ ਸਾਹਿਬ ਨੇ ਇਹ ਹੁਕਮ ਜਾਰੀ ਕੀਤਾ ਕਿ ਜੋ ਅੱਜ ਤੋਂ ਕਰੀਬ 90 ਸਾਲ ਪਹਿਲਾਂ 1930 ਦੇ ਵਿੱਚ ਜਿਹੜੀ ਇੱਕ ਰਹਿਤ ਮਰਯਾਦਾ ਜਿਹੜੀ ਹੈ ਬਣਾਈ ਗਈ ਸੀ, ਜਿਹਦੇ ਵਿੱਚ ਸਾਰੀਆਂ ਸੰਪਰਦਾਵਾਂ, ਸਾਰੀਆਂ ਸਿੱਖ ਜਥੇਬੰਦੀਆਂ, ਸਾਰਾ ਜਿਹੜਾ ਸਿੱਖਾਂ ਦਾ ਅੰਗ ਜਿਹੜਾ ਉਸ ਵਿੱਚ ਸ਼ਾਮਲ ਸੀ ਤੇ ਉਹਨਾਂ ਵੱਲੋਂ ਜਿਹੜੀ ਹੈ ਪ੍ਰਵਾਨਿਤ ਕੀਤੀ ਗਈ ਸੀ। ਅਕਾਲ ਤਖਤ ਸਾਹਿਬ ਨੇ ਹੁਕਮ ਕੀਤਾ ਕਿ ਜਿਹੜਾ ਰੰਗ ਉਸ ਸਮੇਂ ਉਸ ਰਹਿਤ ਮਰਯਾਦਾ ਵਿੱਚ ਦਿੱਤਾ ਗਿਆ ਸੀ, ਜਿਹੜੀ ਕਿ ਸਰਬ ਪ੍ਰਵਾਨਿਤ ਆ, ਉਸ ਰੰਗ ਨੂੰ ਹੀ ਜਿਹੜਾ ਸਨਮਾਨ ਦਿੱਤਾ ਜਾਵੇ। ਸੋ ਇਹਦੇ ਨਾਲ ਇਹ ਮਤਲਬ ਨਹੀਂ ਹੈ ਕਿ ਇੱਥੇ ਜੀ ਭਗਵਾਂ ਦੇ ਖਿਲਾਫ ਹੈ ਜਾਂ ਕਿਸੇ ਹੋਰ ਦੇ ਖਿਲਾਫ ਹੈ, ਇਹ ਬੇਲੋੜਾ ਵਿਵਾਦ ਪੈਦਾ ਕੀਤਾ ਜਾ ਰਿਹਾ। ਸਿੱਖਾਂ ਦੀ ਰਹਿਤ ਮਰਯਾਦਾ ਦੇ ਨੂੰ ਧਿਆਨ 'ਚ ਨਾ ਰੱਖਦਿਆਂ ਪਿਛਲੇ ਸਮੇਂ ਰੰਗ ਜੇ ਤਬਦੀਲ ਹੋਏ ਨੇ ਤਾਂ ਉਹਨਾਂ ਦੇ ਵਿੱਚ ਸੁਧਾਰ ਕੀਤਾ ਗਿਆ। ਸੋ ਇਸ ਕਰਕੇ ਸੰਗਤ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਇਸ ਵਿੱਚ ਕੋਈ ਨਵਾਂ ਨਹੀਂ ਕੀਤਾ ਗਿਆ। ਜੋ ਅੱਜ ਤੋਂ 1930 ਦੇ ਵਿੱਚ ਜੋ ਰਹਿਤ ਮਰਿਆਦਾ ਬਣਾਉਣ ਵੇਲੇ ਫੈਸਲਾ ਲਿਆ ਗਿਆ ਸੀ, ਉਸ ਵਿੱਚ ਜਿਹੜੇ ਰੰਗ ਦੱਸੇ ਗਏ ਸੀ, ਜਿਹਦੇ ਵਿੱਚ ਬਸੰਤੀ ਰੰਗ ਆ ਤੇ ਦੂਸਰਾ ਜਿਹੜਾ ਨੀਲਾ ਰੰਗ ਦੱਸਿਆ ਗਿਆ, ਜਿਹੜਾ ਕਿ ਨਿਸ਼ਾਨ ਸਾਹਿਬ ਨਿਹੰਗ ਸਿੰਘਾਂ ਦਾ ਝੁਲਦਾ, ਉਹ ਰੰਗ ਦੱਸੇ ਗਿਆ ਕਿ ਇਹ ਰੰਗਾਂ ਦੇ ਨਿਸ਼ਾਨ ਸਾਹਿਬ ਝੁਲਾਏ ਜਾਣ। ਸੋ ਬੇਲੋੜਾ ਕਿਸੇ ਧਰਮ ਨਾਲ ਜੋੜ ਕੇ, ਕਿਸੇ ਸੰਸਥਾ ਨਾਲ ਜੋੜ ਕੇ ਇਸ ਗੱਲ ਦਾ ਵਿਵਾਦ ਪੈਦਾ ਨਾ ਕੀਤਾ ਜਾਵੇ। ਇਹ ਜਿਹੜੀ ਪੁਰਾਤਨ ਰਵਾਇਤ ਆ, ਉਸ ਨੂੰ ਲਾਗੂ ਕਰਨ ਦਾ ਜਿਹੜਾ ਫੈਸਲਾ ਅਕਾਲ ਤਖਤ ਸਾਹਿਬ ਵੱਲੋਂ ਸ਼੍ਰੋਮਣੀ ਕਮੇਟੀ ਨੂੰ ਆਇਆ, ਸ਼੍ਰੋਮਣੀ ਕਮੇਟੀ ਨੇ ਇਸ ਸੰਬੰਧੀ ਸਰਕੂਲਰ ਜਾਰੀ ਕੀਤਾ। ਸੋ ਇਹ ਕੋਈ ਨਵੀਂ ਗੱਲ ਨਹੀਂ ਹੈਗੀ, ਇਹ ਪੁਰਾਤਨ ਉਸ ਰਵਾਇਤ ਨੂੰ ਮੁੜ ਤੋਂ ਇਨ ਬਿਨ ਲਾਗੂ ਕਰਨ ਦਾ ਮਸਲਾ ਵਾ।
ਤਾਂ ਸਾਡਾ ਫੈਸਲਾ ਕਿਸੇ ਧਰਮ ਜਾਂ ਭਗਵੇਂ ਰੰਗ ਦੇ ਖਿਲਾਫ ਨਹੀਂ ਹੈ, ਅਜਿਹਾ ਜ਼ਿਕਰ ਸ਼੍ਰੋਮਣੀ ਕਮੇਟੀ ਦੇ ਵੱਲੋਂ ਕੀਤਾ ਗਿਆ। ਗੁਰਚਰਨ ਸਿੰਘ ਗਰੇਵਾਲ ਦੇ ਵੱਲੋਂ ਇਹ ਵੀ ਜ਼ਿਕਰ ਕੀਤਾ ਗਿਆ ਕਿ ਰਹਿਤ ਮਰਿਆਦਾ ਦੀ ਇਨ ਬਿਨ ਪਾਲਣਾ ਦੇ ਲਈ ਇਹ ਫੈਸਲਾ ਲਿਆ ਗਿਆ ਹੈ। ਤਾਂ ਖਾਸ ਤੌਰ ਦੇ ਉੱਤੇ ਕਈ ਤਰ੍ਹਾਂ ਦੇ ਕਿਆਸ ਜਿਹੜੇ, ਕਈ ਤਰ੍ਹਾਂ ਦੀਆਂ ਚਰਚਾਵਾਂ ਚੱਲ ਪੈਂਦੀਆਂ ਨੇ, ਤਾਂ ਕੋਈ ਵੀ ਵਿਵਾਦ ਇਸ ਨੂੰ ਲੈ ਕੇ ਬੇਲੋੜਾ ਵਿਵਾਦ ਪੈਦਾ ਨਾ ਕੀਤਾ ਜਾਵੇ, ਅਜਿਹਾ ਜ਼ਿਕਰ ਵੀ SGPC ਦੇ ਵੱਲੋਂ ਕੀਤਾ ਗਿਆ। ਤਾਂ ਨਿਸ਼ਾਨ ਸਾਹਿਬ ਦੇ ਪੁਸ਼ਾਕੇ ਨੂੰ ਲੈ ਕੇ ਪੰਜ ਸਿੰਘ ਸਾਹਿਬਾਨਾਂ ਦਾ ਇਹ ਫੈਸਲਾ ਹੈ, ਨਿਸ਼ਾਨ ਸਾਹਿਬ ਦੇ ਪੁਸ਼ਾਕੇ ਦਾ ਰੰਗ ਸਿਰਫ ਬਸੰਤੀ ਜਾਂ ਸੁਰਮਈ ਹੋਵੇ। ਤਾਂ ਮੇਰੇ ਸਹਿਯੋਗੀ ਮਨਿੰਦਰ ਸਿੰਘ ਮੋਗਾ ਲਾਈਵ ਜੁੜੇ ਨੇ। ਤਾਂ ਮਨਿੰਦਰ, ਜਿਸ ਤਰੀਕੇ ਦੇ ਨਾਲ SGPC ਦੇ ਵੱਲੋਂ ਵੀ ਜ਼ਿਕਰ ਕੀਤਾ ਗਿਆ ਹੈ ਕਿ ਕੋਈ ਵਿਵਾਦ ਜਿਹੜਾ ਹੈ ਉਹ ਬੇਲੋੜਾ ਨਾ ਖੜਾ ਕੀਤਾ ਜਾਵੇ, ਖਾਸ ਤੌਰ ਦੇ ਉੱਤੇ ਰਹਿਤ ਮਰਿਆਦਾ ਨੂੰ ਇਨ ਬਿਨ ਲਾਗੂ ਕਰਨ ਦੇ ਲਈ ਇਹ ਜਿਹੜਾ ਫੈਸਲਾ ਉਹ ਦਿੱਤਾ ਗਿਆ ਹੈ। ਪਰ ਹੁਣ ਸਵਾਲ ਇਹ ਹੈ ਕਿ ਕਈ ਥਾਵਾਂ ਦੇ ਉੱਤੇ, ਕਈ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਜਿਹੜੇ ਕੇਸਰੀ ਨਿਸ਼ਾਨ ਸਾਹਿਬ ਜਿਹੜੇ ਨੇ ਉਹ ਝੁਲਦੇ ਨੇ, ਖਾਸ ਤੌਰ ਦੇ ਉੱਤੇ ਜਿਹੜੇ ਪੁਸ਼ਾਕੇ ਨੇ ਉਹ ਕੇਸਰੀ ਨੇ, ਕਿ ਉਹਨਾਂ ਦੇ ਵਿੱਚ ਵੀ ਹੁਣ ਜਿਹੜਾ ਬਸੰਤੀ ਤੇ ਸੁਰਮਈ ਰੰਗ ਕਰ ਦਿੱਤਾ ਜਾਏਗਾ ਫਿਰ?
ਆ ਦੇਖੋ ਅਮਨ, ਇਸ ਫੈਸਲੇ ਨੂੰ, ਇਸ ਖਬਰ ਨੂੰ ਕੁਝ ਮੀਡੀਆ ਘਰਾਣੇ ਵੱਲੋਂ ਗਲਤ ਰੰਗਤ ਦੇ ਕੇ ਪੇਸ਼ ਕੀਤਾ ਜਾ ਰਿਹਾ।
ਜੀ।
ਦਰਅਸਲ ਪੰਜ ਸਿੰਘ ਸਾਹਿਬਾਨ ਦੀ ਜੋ 15 ਜੁਲਾਈ ਨੂੰ ਮਹੱਤਵਪੂਰਨ ਇਕੱਤਰਤਾ ਹੋਈ ਸੀ, ਇਸ ਵਿੱਚ ਹੋਰਨਾਂ ਫੈਸਲੇ ਦੇ ਨਾਲ ਨਾਲ ਇੱਕ ਇਹ ਵੀ ਆਦੇਸ਼ ਜਾਰੀ ਕੀਤਾ ਗਿਆ ਸੀ ਕਿ ਪੰਥ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ ਦੇ ਅਨੁਸਾਰ ਜੋ ਸਿੱਖ ਨਿਸ਼ਾਨ ਸਾਹਿਬਾਨ ਦੇ ਪੁਸ਼ਾਕੇ ਦਾ ਰੰਗ ਹੈ ਉਹ ਸੁਰਮਈ ਜਾਂ ਫਿਰ ਬਸੰਤੀ ਹੋਣਾ ਚਾਹੀਦਾ ਹੈ, ਜੋ ਕਿ ਕਿਤੇ ਵੀ ਜੇ ਕੋਈ ਹੋਰ ਰੰਗ ਹੈ ਤਾਂ ਉਸ ਨੂੰ ਬਦਲਿਆ ਜਾਵੇ, ਕਿਉਂਕਿ ਪੰਥ ਦੇ ਵਿੱਚ, ਸਿੱਖ ਸੰਗਤ ਦੇ ਵਿੱਚ ਦੁਵਿਧਾ ਪੈਦਾ ਹੋ ਰਹੀ ਹੈ ਔਰ ਪੰਥ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ ਦੀ ਰੋਸ਼ਨੀ ਦੇ ਵਿੱਚ ਸੰਗਤ ਨੂੰ ਜਾਣਕਾਰੀ ਮੁਹੱਈਆ ਕਰਵਾਉਣ ਦੇ ਆਦੇਸ਼ ਜਿਹੜੇ ਹੈ ਉਹ ਸ਼੍ਰੋਮਣੀ ਕਮੇਟੀ ਵੱਲੋਂ ਆਪਣੇ ਸਮੂਹ ਮੈਨੇਜਰ ਸਾਹਿਬਾਨ ਨੂੰ ਜਾਰੀ ਕੀਤੇ ਗਏ ਨੇ।
ਹੂੰ ਹੂੰ ਹੂੰ
ਇੱਕ ਚਿੱਠੀ ਜਾਰੀ ਕਰਕੇ ਇਹ ਆਦੇਸ਼ ਦਿੱਤਾ ਗਿਆ ਹੈ ਔਰ ਪੁਰਾਤਨ ਜੋ ਪੰਥ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ ਉਸ ਅਨੁਸਾਰ ਜੋ ਨਿਸ਼ਾਨ ਸਾਹਿਬਾਨ ਦੇ ਪੁਸ਼ਾਕੇ ਦਾ ਰੰਗ ਹੈ ਉਹ ਸੁਰਮਈ ਜਾਂ ਫਿਰ ਬਸੰਤੀ ਹੋਣਾ ਚਾਹੀਦਾ, ਪਰ ਕਿਤੇ ਨਾ ਕਿਤੇ ਜ਼ਿਆਦਾਤਰ ਨਿਸ਼ਾਨ ਸਾਹਿਬਾਨ ਦੇ ਪੁਸ਼ਾਕੇ ਦਾ ਰੰਗ ਜੋ ਹੈ ਕੇਸਰੀ ਨਜ਼ਰ ਆ ਰਿਹਾ ਹੈ।
ਜੀ।
ਤੋ ਇਹ ਇਸ ਫੈਸਲੇ ਦੀ ਨੂੰ ਕਿਸ ਤਰ੍ਹਾਂ ਦੇਖਿਆ ਜਾਵੇ, ਇਸ ਬਾਰੇ ਗੱਲ ਕਰਨ ਸਾਡੇ ਨਾਲ ਮੌਜੂਦ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਮੁੱਖ ਮੈਨੇਜਰ ਭਗਵੰਤ ਸਿੰਘ ਸੰਘੇੜਾ। ਮੈਨੇਜਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਥੋੜੇ ਚਾਨਣਾ ਪਾਓ ਕਿ ਅਸਲ 'ਚ ਇਹ ਫੈਸਲਾ ਕੀ ਹੈ?
ਜੋ ਪਿਛਲੇ 25 ਜੁਲਾਈ 2024 ਨੂੰ ਮਾਨਯੋਗ ਪੰਜ ਸਿੰਘ ਸਾਹਿਬਾਨਾਂ ਦੀ ਇੱਕ ਮੀਟਿੰਗ ਹੋਈ ਸੀਗੀ, ਉਸ ਮੀਟਿੰਗ ਦੇ ਵਿੱਚ ਇਹ ਸਰਬਸੰਮਤੀ ਨਾਲ ਇਹ ਫੈਸਲਾ ਲਿਆ ਗਿਆ, ਜੋ ਗੁਰਦੁਆਰਾ ਸਾਹਿਬ 'ਚ ਨਿਸ਼ਾਨ ਸਾਹਿਬ ਲੱਗੇ ਹੋਏ ਨੇ, ਉਸ ਨਿਸ਼ਾਨ ਸਾਹਿਬ ਦੇ ਪਸਾਕਿਆਂ ਦਾ ਜਿਹੜਾ ਰੰਗ ਆ, ਉਹ ਸੰਗਤਾਂ 'ਚ ਬੜੀ ਦੁਬਿਧਾ ਪਈ ਵੀ ਸੀ।
15 ਜੁਲਾਈ
ਉਹ ਸੰਗਤਾਂ 'ਚ ਰੰਗ ਦੀ ਦੁਬਿਧਾ ਨੂੰ ਦੂਰ ਕਰਨ ਵਾਸਤੇ ਮਾਨਯੋਗ ਪੰਜ ਸਿੰਘ ਸਾਹਿਬਾਨਾਂ ਵੱਲੋਂ ਇਹ ਸਰਬਸੰਮਤੀ ਨਾਲ ਇਹ ਫੈਸਲਾ ਲਿਆ ਗਿਆ ਕਿ ਜਿਹੜੇ ਨਿਸ਼ਾਨ ਸਾਹਿਬ ਦੇ ਪਸਾਕੇ ਦਾ ਰੰਗ ਆ, ਉਹ ਸਾਡੀ ਸਿੱਖ ਰਹਿਤ ਮਰਿਆਦਾ ਮੁਤਾਬਕ ਹੀ ਉਹ ਇਹ ਰੰਗ ਜਿਹੜੇ ਇਹ ਲਾਏ ਜਾਣ। ਸੋ ਜਿਹੜੀ ਸਿੱਖ ਰਹਿਤ ਮਰਿਆਦਾ ਇਹਦੇ ਵਿੱਚ ਜਿਹੜੀ ਪਸਾਕੇ ਦਾ ਰੰਗ ਆ, ਉਹ ਰਹਿਤ ਮਰਿਆਦਾ ਦੇ ਪੰਨਾ ਨੰਬਰ 15 ਤੇ ਸੀਰੀਅਲ ਨੰਬਰ ਡੱਡਾ ਦੇ ਮੁਤਾਬਕ ਜਿਹੜੇ ਇਹ ਪਸਾਕੇ ਦੇ ਰੰਗ ਨੇ, ਉਹ ਇੱਕ ਬਸੰਤੀ ਰੰਗ ਜਾਂ ਸਰਮਈ ਆ। ਸੋ
ਇੱਥੇ ਸਵਾਲ ਮਨੇਜਰ ਸਾਹਿਬ ਇਹ ਕਿ ਕੀ ਹੁਣ ਜੋ ਮੀਰੀ ਪੀਰੀ ਦੇ ਨਿਸ਼ਾਨ ਸਾਹਿਬਾਨ ਲੱਗੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਬਾਹਰ ਜਾਂ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਜਾਂ ਸਮੂਹ ਤਖਤ ਸਾਹਿਬਾਨ, ਸਮੂਹ ਗੁਰਦੁਆਰਾ ਸਾਹਿਬਾਨ ਦੇ ਵਿੱਚ ਜਿੱਥੇ ਕਿਤੇ ਵੀ ਸੁਰਮਈ ਜਾਂ ਫਿਰ ਬਸੰਤੀ ਰੰਗ ਨਹੀਂ ਹੈ ਨਿਸ਼ਾਨ ਸਾਹਿਬਾਨ ਦੇ ਪੁਸ਼ਾਕੇ ਦਾ, ਉਹ ਬਦਲੇ ਜਾਣਗੇ?
ਜੋ ਮਾਨਯੋਗ ਪੰਜ ਸਿੰਘ ਸਾਹਿਬਾਨਾਂ ਦਾ ਇਹ ਫੈਸਲਾ ਹੈ, ਇਹ ਆਦੇਸ਼ ਹੈ, ਇਹ ਬਿਲਕੁਲ ਇਨਵਨ ਲਾਗੂ ਕੀਤਾ ਜਾਊਗਾ, ਕਿਉਂਕਿ ਮਾਨਯੋਗ ਪੰਜ ਸਿੰਘ ਸਾਹਿਬਾਨਾਂ ਦਾ ਇਹ ਫੈਸਲਾ ਆ, ਅਸੀਂ ਉਹਦੇ 'ਤੇ ਪਹਿਰਾ ਦੇਵਾਂਗੇ ਜੀ।
ਉਹਨਾਂ ਇਹਦੇ ਰੰਗ ਜਿਹੜੇ ਕਿ ਬਸੰਤੀ ਕੀਤੇ ਜਾਣਗੇ ਜੀ ਨਿਸ਼ਾਨ ਸਾਹਿਬ ਦੇ?
ਬਿਲਕੁਲ ਜੀ, ਜੋ ਸਿੱਖ ਰਹਿਤ ਮਰਿਆਦਾ ਮੁਤਾਬਕ ਆ, ਉਹਨਾਂ ਦੇ ਰੰਗ ਉਹੀ ਪਸਾਕਿਆਂ ਦੇ ਪਹਿਨਾਏ ਜਾਣਗੇ ਜੀ, ਨਿਸ਼ਾਨ ਸਾਹਿਬਾਂ ਦੇ ਰੰਗ।
ਇਹ ਪਹਿਲਾਂ ਹੁਣ ਰੰਗ ਪ੍ਰਵਾਨ ਕਰਾਏ ਜਾਣਗੇ। ਮੰਨ ਲਓ ਤੁਸੀਂ ਜਿਹੜੇ ਪੁਸ਼ਾਕੇ ਬਦਲਨੇ ਹੈ ਤਾਂ ਪਹਿਲਾਂ ਪੰਜ ਸਿੰਘ ਸਾਹਿਬਾਨ ਤੋਂ ਇਜਾਜ਼ਤ ਲਓਗੇ ਕਿ ਕਿਹੜੇ ਰੰਗ ਚੋਣ ਕੀਤੀ ਜਾਵੇ?
ਦੇਖੋ, ਜਿਹੜਾ ਹੁਣ ਵੀ ਨਿਸ਼ਾਨ ਸਾਹਿਬ ਦੇ ਪਸਾਕੇ ਦਾ ਰੰਗ ਆ, ਉਹ ਕੇਸਰੀ ਆ, ਜੋ ਪੰਥਕ ਰੰਗ ਆ। ਕਈ ਬੰਦੇ ਇਹਨੂੰ ਇਸ ਰੰਗ ਨੂੰ ਵੀ ਹੋਰ ਰੂਪ ਵਿੱਚ ਦੇਈ ਜਾਂਦੇ ਨੇ। ਸੋ ਹੁਣ ਅਸੀਂ ਬਹੁਤ ਜਲਦੀ ਜਿਹੜਾ ਬਸੰਤੀ ਰੰਗ ਆ ਜਾਂ ਸਰਮਈ ਰੰਗ ਆ, ਇਹ ਮਾਨਯੋਗ ਸਿੰਘ ਸਾਹਿਬਾਨਾਂ ਵੱਲੋਂ, ਸਕੱਤਰ ਸਾਹਿਬ ਵੱਲੋਂ ਇੱਕ ਅਸੀਂ ਇਹ ਫੈਸਲਾ ਲਵਾਂਗੇ, ਜਿਹੜਾ ਬਸੰਤੀ ਰੰਗ ਹੋਊ ਜਾਂ ਸਰਮਈ ਰੰਗ, ਜਿਹੜਾ ਨਿਸ਼ਾਨ ਸਾਹਿਬ ਦੇ ਚੋਲਿਆਂ ਦਾ ਰੰਗ ਹੋਊ, ਉਹ ਪ੍ਰਵਾਨ ਕਰਕੇ ਇਹ ਫਿਰ ਜਿਹੜੇ ਇਹ ਪਹਿਨਾਏ ਜਾਣਗੇ ਜੀ।
ਨਹੀਂ ਸਰ, ਸਾਡੇ ਮਾਧਿਅਮ ਰਾਹੀਂ ਦੁਨੀਆ ਭਰ ਵਿੱਚ ਜਿੱਥੇ ਕਿਤੇ ਵੀ ਗੁਰੂ ਘਰ ਬਣੇ ਨੇ, ਗੁਰਦੁਆਰਾ ਕਮੇਟੀਆਂ ਨੂੰ, ਸਿੱਖ ਸੰਗਤ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਬਿਲਕੁਲ ਜੀ, ਜੋ ਮਾਨਯੋਗ ਪੰਜ ਸਿੰਘ ਸਾਹਿਬਾਨਾਂ ਵੱਲੋਂ ਫੈਸਲਾ ਹੈ, ਉਹ ਬਿਲਕੁਲ ਸਾਨੂੰ ਸਾਰੇ ਗੁਰਦੁਆਰਾ ਸਾਹਿਬਾਨਾਂ ਨੂੰ ਲਾਗੂ ਕਰਨਾ ਚਾਹੀਦਾ, ਕਿਉਂਕਿ ਜਿੰਨੇ ਵੀ ਗੁਰੂ ਘਰਾਂ 'ਚ ਗੁਰਦੁਆਰਾ ਸਾਹਿਬ ਵਿੱਚ ਨਿਸ਼ਾਨ ਸਾਹਿਬ ਲੱਗੇ ਹੋਏ ਨੇ, ਉਹ ਨਿਸ਼ਾਨ ਸਾਹਿਬਾਂ ਦੇ ਪਸਾਕੇ ਦਾ ਰੰਗ ਆ, ਜੋ ਮਾਨਯੋਗ ਸਿੰਘ ਸਾਹਿਬਾਨਾਂ ਵੱਲੋਂ ਸਿੱਖ ਰਹਿਤ ਮਰਿਆਦਾ ਵਿੱਚ ਦੱਸਿਆ, ਉਹ ਸਾਨੂੰ ਸਾਰਿਆਂ ਨੂੰ ਉਹ ਬਿਲਕੁਲ ਉਹਦੇ 'ਤੇ ਅਮਲ ਕਰਨਾ ਚਾਹੀਦਾ ਹੈ ਜੀ।
ਤਾਂ ਬਿਲਕੁਲ ਗੁਰੂ ਘਰਾਂ ਵਿੱਚ ਲੱਗੇ ਨਿਸ਼ਾਨ ਸਾਹਿਬਾਨ ਦੇ ਪੁਸ਼ਾਕੇ ਦਾ ਰੰਗ ਪੰਥ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ ਦੇ ਅਨੁਸਾਰ ਜੋ ਹੈ ਉਹ ਬਸੰਤੀ ਜਾਂ ਫਿਰ ਸੁਰਮਈ, ਜਿਸ ਨੂੰ ਨੇਵੀ ਬਲੂ ਵੀ ਕਿਹਾ ਜਾਂਦਾ, ਉਹ ਹੋਣਾ ਚਾਹੀਦਾ ਹੈ।
ਜੀ।
ਤੋ ਇਹ ਪੰਜ ਸਿੰਘ ਸਾਹਿਬਾਨ ਦਾ ਫੈਸਲਾ ਹੈ ਕਿ ਪੁਰਾਤਨ ਪੰਥ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ ਦੇ ਪਾਲਣਾ ਕੀਤੀ ਜਾਵੇ ਔਰ ਇਸ ਪਾਲਣਾ ਨੂੰ ਯਕੀਨੀ ਬਣਾਉਂਦੇ ਹੋਏ ਨਿਸ਼ਾਨ ਸਾਹਿਬਾਨ ਦੇ ਪੁਸ਼ਾਕੇ ਦਾ ਰੰਗ ਜਿਹੜਾ ਹੈ ਉਹ ਸੁਰਮਈ।
ਜੀ। ਪਰ ਮਨਿੰਦਰ, ਜਿਸ ਤਰੀਕੇ ਦੇ ਨਾਲ, ਕਿਉਂਕਿ ਬਿਲਕੁਲ ਜ਼ਿਕਰ ਜਿਹੜਾ ਉਹ ਵੀ ਕੀਤਾ ਗਿਆ ਕਿ ਰੰਗ ਜਿਹੜੇ ਨੇ, ਜਿਹੜੇ ਬਸੰਤੀ ਰੰਗ ਨੇ ਜਾਂ ਸੁਰਮਈ ਰੰਗ ਜਿੱਥੇ ਨਹੀਂ ਨਿਸ਼ਾਨ ਸਾਹਿਬ ਦੇ ਹੈ, ਖਾਸ ਤੌਰ ਦੇ ਉੱਤੇ ਕਿਉਂਕਿ ਬਹੁਤ ਜ਼ਿਆਦਾ ਗੁਰਦੁਆਰਾ ਸਾਹਿਬਾਨ ਨੇ ਜਿੱਥੇ ਕੇਸਰੀ ਰੰਗ ਫਿਲਹਾਲ ਝੂਲਦੇ ਨੇ ਨਿਸ਼ਾਨ ਸਾਹਿਬ ਦੇ ਉੱਤੇ, ਪਰ ਜਿਸ ਤਰੀਕੇ ਦੇ ਨਾਲ ਨਿਹੰਗ ਸਿੰਘ ਸੰਪਰਦਾਵਾਂ ਦਾ ਜਦੋਂ ਜ਼ਿਕਰ ਕਰਦੇ ਹਾਂ ਤਾਂ ਉਹਨਾਂ ਦੇ ਵੱਲੋਂ ਬਕਾਇਦਾ ਤੌਰ ਦੇ ਉੱਤੇ ਸੁਰਮਈ ਜਾਂ ਨੀਲੇ ਰੰਗ ਹੀ ਜਿਹੜੇ ਨੇ ਉਹ ਅੱਜ ਤੱਕ ਅਸੀਂ ਵੇਖਦੇ ਹਾਂ, ਜਿੱਥੇ ਜਿੱਥੇ ਨਿਹੰਗ ਸਿੰਘ ਸੰਪਰਦਾਵਾਂ ਦੇ ਵੱਲੋਂ ਨਿਸ਼ਾਨ ਸਾਹਿਬ ਉਹਨਾਂ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਲਾਏ ਜਾਂਦੇ ਨੇ। ਤਾਂ ਜ਼ਾਹਰ ਤੌਰ ਦੇ ਉੱਤੇ ਇਹ ਵੀ ਜ਼ਿਕਰ ਕੀਤਾ ਗਿਆ ਕਿ ਇਹ ਡਿਫਰੈਂਸ ਜਿਹੜਾ ਹੈ ਉਹ ਕਿਵੇਂ ਆਇਆ। ਜਦੋਂ ਪੁਰਾਤਨ ਇਤਿਹਾਸ ਦਾ ਜ਼ਿਕਰ ਕਰਦੇ ਹਾਂ ਤਾਂ ਸੁਰਮਈ ਅਤੇ ਬਸੰਤੀ ਰੰਗ ਦਾ ਜ਼ਿਕਰ ਹੋਇਆ ਹੈ, ਤਾਂ ਕੇਸਰੀ ਨਿਸ਼ਾਨ ਦਾ ਸਿੱਖ ਪਰੰਪਰਾਵਾਂ ਦੇ ਵਿੱਚ ਨਿਸ਼ਾਨ ਸਾਹਿਬ ਦਾ ਰੰਗ ਕਿਵੇਂ ਆਇਆ?
ਦੇਖੋ ਅਮਨ, ਇਸੇ ਦੁਵਿਧਾ ਨੂੰ ਦੂਰ ਕਰਨ ਦੇ ਲਈ ਇਹ ਫੈਸਲਾ ਕੀਤਾ ਗਿਆ। ਕਿਤੇ ਨਾ ਕਿਤੇ ਕੇਸਰੀ ਰੰਗ ਜਿਹੜਾ ਉਹ ਵੀ ਪੰਥਕ ਰੰਗ ਮੰਨਿਆ ਜਾਂਦਾ ਹੈ, ਤਾਂ ਉਸੇ ਦੁਵਿਧਾ ਨੂੰ ਦੂਰ ਕਰਨ ਦੇ ਲਈ ਹੁਣ ਇਹ ਫੈਸਲਾ ਕੀਤਾ ਗਿਆ ਕਿ ਪੁਰਾਤਨ ਜੋ ਪੰਥ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ ਉਸ ਦੇ ਵਿੱਚ ਇਹ ਹਵਾਲਾ ਦਿੱਤਾ ਗਿਆ ਕਿ ਨਿਸ਼ਾਨ ਸਾਹਿਬਾਨ ਦੇ ਪੁਸ਼ਾਕੇ ਦਾ ਰੰਗ ਸੁਰਮਈ ਜਾਂ ਫਿਰ ਬਸੰਤੀ ਹੋਣਾ ਚਾਹੀਦਾ ਹੈ ਔਰ ਜੋ ਸਿਰੇ ਤੇ ਨਿਸ਼ਾਨ ਸਾਹਿਬਾਨ ਦੇ ਜੋ ਸਿਰੇ ਤੇ ਹੈ ਉਹ ਸਰਬ ਲੋਹ ਦਾ ਭਾਲਾ ਜਾਂ ਫਿਰ ਖੰਡਾ ਹੋਣਾ ਚਾਹੀਦਾ ਹੈ।
ਜੀ। ਹੂੰ
ਤੋ ਇਹ ਮਰਿਆਦਾ ਹੈ, ਤੋ ਮਰਿਆਦਾ ਨੂੰ ਹੀ ਬਹਾਲ ਰੱਖਣ ਦਾ ਆਦੇਸ਼ ਦਿੱਤਾ ਗਿਆ, ਨਾ ਕਿ ਕੋਈ ਰੰਗ ਤਬਦੀਲ ਕਰਨ ਦਾ ਆਦੇਸ਼ ਦਿੱਤਾ ਗਿਆ ਹੈ।
ਹੂੰ
ਤੋ ਇਹੀ ਗੱਲ ਅਸੀਂ ਵਾਰ-ਵਾਰ ਇਸ ਗੱਲ ਦਾ ਜ਼ਿਕਰ ਇਸੇ ਕਰਕੇ ਕਰ ਰਹੇ ਹਾਂ ਕਿ ਕਿਸੇ ਸੰਗਤ ਵਿੱਚ ਇਹ ਦੁਵਿਧਾ ਨਾ ਆਵੇ ਕਿ ਰੰਗ ਬਦਲਣ ਦਾ ਆਦੇਸ਼ ਦਿੱਤਾ ਗਿਆ, ਰੰਗ ਬਦਲਣ ਦਾ ਆਦੇਸ਼ ਨਹੀਂ ਦਿੱਤਾ ਗਿਆ, ਬਲਕਿ ਪੁਰਾਤਨ ਮਰਿਆਦਾ ਨੂੰ ਬਹਾਲ ਰੱਖਣ ਦਾ ਆਦੇਸ਼ ਦਿੱਤਾ ਗਿਆ ਔਰ ਉਸ ਮਰਿਆਦਾ ਦੇ ਅਨੁਸਾਰ ਨਿਸ਼ਾਨ ਸਾਹਿਬਾਨ ਦੇ ਪੁਸ਼ਾਕੇ ਦਾ ਜੋ ਰੰਗ ਹੈ ਉਹ ਬਸੰਤੀ ਜਾਂ ਫਿਰ ਸੁਰਮਈ ਹੋਣਾ ਚਾਹੀਦਾ।
ਬਿਲਕੁਲ ਬਿਲਕੁਲ
ਔਰ ਇਸੇ ਤਹਿਤ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਸਮੇਤ ਸਮੂਹ ਤਖਤ ਸਾਹਿਬਾਨ ਦੇ, ਸਮੂਹ ਗੁਰਦੁਆਰਾ ਸਾਹਿਬਾਨ ਦੇ ਨਿਸ਼ਾਨ ਸਾਹਿਬਾਨਾਂ ਦੇ ਪੁਸ਼ਾਕੇ ਦਾ ਰੰਗ ਜਿਹੜਾ ਹੈ ਉਹ ਯਕੀਨੀ ਤੌਰ ਤੇ ਸੁਰਮਈ ਜਾਂ ਫਿਰ ਬਸੰਤੀ ਕੀਤਾ ਜਾਵੇਗਾ।
ਜੀ।
ਜੀ
ਮਨਿੰਦਰ, ਇੱਕ ਤਾਂ ਇਹ ਜਿਹੜਾ ਫੈਸਲਾ ਉਹ ਲੈ ਲਿਆ ਗਿਆ ਕਿਉਂਕਿ ਸਿੱਖ ਮਰਿਆਦਾ ਨੂੰ ਧਿਆਨ ਦੇ ਵਿੱਚ ਰੱਖਦੇ ਹਾਂ, ਕਿ ਇਹ ਵੀ ਕੋਈ ਸਮਾਂ ਸੀਮਾ ਨਿਰਧਾਰਤ ਕੀਤੀ ਗਈ ਹੈ ਕਿ ਕਦੋਂ ਤੱਕ ਜਿਹੜੇ ਨੇ ਉਹ ਨਿਸ਼ਾਨ ਸਾਹਿਬ ਜਿਹੜੇ ਰੰਗਾਂ ਦਾ ਜ਼ਿਕਰ ਕੀਤਾ ਗਿਆ ਹੈ, ਸੁਰਮਈ ਜਾਂ ਬਸੰਤੀ ਰੰਗ, ਉਹ ਜਿਹੜੇ ਇਸ ਰੰਗ ਦੇ ਜਿਹੜੇ ਨਿਸ਼ਾਨ ਸਾਹਿਬ ਨੇ ਉਹਨਾਂ ਦੇ ਪੋਸ਼ਾਕੇ ਨੇ ਉਹ ਪਹਿਨਾਏ ਜਾਣ?
ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਸਿੱਖ ਕੌਮ ਦਾ ਸਰਵਉੱਚ ਸਥਾਨ ਹੈ ਔਰ ਪੰਜ ਸਿੰਘ ਸਾਹਿਬਾਨ ਵੱਲੋਂ ਲਿਆ ਗਿਆ ਹਰ ਫੈਸਲਾ, ਦਿੱਤਾ ਗਿਆ ਹਰ ਆਦੇਸ਼ ਜਿਹੜਾ ਉਸ ਦੀ ਪਾਲਣਾ ਕਰਨਾ ਹਰ ਸਿੱਖ ਦਾ ਮੁੱਢਲਾ ਫਰਜ਼ ਹੈ ਔਰ ਹਰ ਸਿੱਖ ਨਿਮਾਣੇ ਸਿੱਖ ਦੇ ਵਾਂਗੂ ਪੰਜ ਸਿੰਘ ਸਾਹਿਬਾਨ ਦੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹਰ ਆਦੇਸ਼ ਦੀ ਪਾਲਣਾ ਕਰਦਾ ਹੈ।
ਜੀ
ਤੋ ਇਹ ਹੁਣ ਆਦੇਸ਼ ਜਾਰੀ ਕੀਤਾ ਗਿਆ।
ਜੀ।
15 ਤਰੀਕ ਨੂੰ ਮੀਟਿੰਗ ਹੋਈ ਸੀ, 26 ਤਰੀਕ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਚਿੱਠੀ ਜਾਰੀ ਕੀਤੀ ਗਈ ਹੈ। ਤੋ ਇਸ ਤੋਂ ਬਾਅਦ ਜਿਸ ਤਰ੍ਹਾਂ ਹੁਣੇ ਮੈਨੇਜਰ ਸ਼੍ਰੀ ਹਰਿਮੰਦਰ ਸਾਹਿਬ ਜਿਹੜਾ ਭਗਵੰਤ ਸਿੰਘ ਜੀ ਦੱਸ ਰਹੇ ਸਨ ਕਿ ਇਹ ਰੰਗਾਂ ਦੀ ਚੋਣ ਜਿਹੜੀ ਕੀਤੀ ਜਾਣੀ ਹੈ ਤਾਂ ਜੋ ਕਿਸੇ ਤਰ੍ਹਾਂ ਦੀ ਦੁਵਿਧਾ ਨਾ ਰਵੇ।
ਹੂੰ
ਤੋ ਹੁਣ ਜਲਦੀ ਹੀ ਸਭ ਤੋਂ ਪਹਿਲਾਂ ਮੀਰੀ ਪੀਰੀ ਦੇ ਜੋ ਨਿਸ਼ਾਨ ਸਾਹਿਬਾਨ ਸ਼੍ਰੀ ਅਕਾਲ ਤਖਤ ਸਾਹਿਬ ਤੇ ਲੱਗੇ ਨੇ, ਸਭ ਤੋਂ ਪਹਿਲਾਂ ਉਹਨਾਂ ਦੇ ਪੁਸ਼ਾਕੇ ਦਾ ਰੰਗ ਜਿਹੜਾ ਉਹ ਚੇਂਜ ਕੀਤਾ ਜਾਊਗਾ।
ਜੀ
ਜ਼ਾਹਰ ਤੌਰ ਤੇ ਜਿਹੜਾ ਬਸੰਤੀ ਕੀਤਾ ਜਾਊਗਾ, ਸ਼੍ਰੀ ਹਰਿਮੰਦਰ ਸਾਹਿਬ ਸਮੇਤ ਸਮੂਹ ਤਖਤ ਸਾਹਿਬਾਨ ਦਾ ਕੀਤਾ ਜਾਊਗਾ ਔਰ ਉੱਥੋਂ ਇੱਕ ਸੁਨੇਹਾ ਸਿੱਖ ਸੰਗਤ ਨੂੰ ਜਾਊਗਾ ਔਰ ਉਸ ਸੁਨੇਹੇ ਦੀ ਪਾਲਣਾ ਕਰਦੇ ਹੋਏ ਸਮੁੱਚੀ ਸਿੱਖ ਸੰਗਤ ਦੁਨੀਆ ਭਰ ਵਿੱਚ ਜਿੱਥੇ ਕਿਤੇ ਵੀ ਗੁਰੂ ਘਰ ਨੇ, ਉਹਨਾਂ ਦੇ ਨਿਸ਼ਾਨ ਸਾਹਿਬਾਨ ਦੇ ਪੁਸ਼ਾਕੇ ਜਿਹੜੇ ਹੈ ਉਹ ਫਿਰ ਬਸੰਤੀ ਜਾਂ ਫਿਰ ਸੁਰਮਈ ਹੋਣਗੇ।
ਬਿਲਕੁਲ ਮਨਿੰਦਰ, ਜਿਸ ਤਰੀਕੇ ਦੇ ਨਾਲ ਕਿਉਂਕਿ ਅਕਸਰ ਸੋਸ਼ਲ ਮੀਡੀਆ ਦੇ ਉੱਤੇ ਵੀ ਕਈ ਤਰ੍ਹਾਂ ਦੀਆਂ ਚਰਚਾਵਾਂ ਜਿਹੜੀਆਂ ਨੇ ਉਹ ਚੱਲ ਪੈਂਦੀਆਂ ਨੇ, ਹਾਲਾਂਕਿ ਅਸੀਂ ਬਾਰ-ਬਾਰ ਇਹ ਜ਼ਿਕਰ ਵੀ ਕਰ ਰਹੇ ਹਾਂ ਕਿ ਰੰਗ ਜਿਹੜਾ ਹੈ ਉਹ ਬਦਲਿਆ ਨਹੀਂ ਗਿਆ, ਬਲਕਿ ਪੁਰਾਤਨ ਸਿੱਖ ਰਹਿਤ ਮਰਿਆਦਾ ਦੇ ਅਨੁਸਾਰ ਇਨ ਬਿਨ ਜਿਹੜਾ ਇਹ ਰੰਗ ਜਿਹੜੇ ਨੇ ਉਹ ਲਾਗੂ ਕੀਤੇ ਗਏ ਨੇ। ਪਰ ਫਿਲਹਾਲ ਜਿਸ ਤਰੀਕੇ ਦੇ ਨਾਲ ਚਰਚਾਵਾਂ ਜਿਹੜੀਆਂ ਉਹ ਚੱਲ ਪੈਂਦੀਆਂ ਨੇ, ਉਸ ਨੂੰ ਲੈ ਕੇ ਵੀ SGPC ਦੀ ਕੋਈ ਡਿਊਟੀ ਲਗਾਈ ਗਈ ਹੈ ਕਿ ਜਿੱਥੇ-ਜਿੱਥੇ ਅਜਿਹੀਆਂ ਅਫਵਾਹਾਂ ਜਾਂ ਖਾਸ ਤੌਰ ਦੇ ਉੱਤੇ ਕਿਉਂਕਿ ਗਲਤ ਤਰੀਕੇ ਦੇ ਨਾਲ ਸੰਦੇਸ਼ ਚੱਲ ਪੈਂਦੇ ਨੇ, ਉਹਨਾਂ ਨੂੰ ਵੀ ਰੋਕਣ ਦੇ ਲਈ ਕਿਸੇ ਤਰੀਕੇ ਦੀ ਡਿਊਟੀ ਜਿਹੜੀ ਉਹ ਲਗਾਈ ਗਈ ਹੋਵੇ?
ਦੇਖੋ ਅਮਨ, ਇਹ ਚਿੱਠੀ ਜਿਹੜੀ ਅੱਜ ਹੀ ਮੀਡੀਆ ਨੂੰ ਮਿਲੀ ਹੈ, ਅੱਜ ਹੀ ਪਤਾ ਲੱਗਿਆ ਕਿ ਇਹ ਫੈਸਲਾ ਕੀਤਾ ਗਿਆ ਸੀ, ਕਿਉਂਕਿ 15 ਜੁਲਾਈ ਨੂੰ ਜਦੋਂ ਪੰਜ ਸਿੰਘ ਸਾਹਿਬਾਨ ਦੀ ਬੈਠਕ ਹੋਈ ਸੀ, ਜੋ ਮਤੇ ਉਦੋਂ ਸਾਡੇ ਨਾਲ ਸਾਂਝੇ ਕੀਤੇ ਗਏ ਸਨ, ਉਹਨਾਂ ਵਿੱਚ ਜ਼ਿਆਦਾ ਜਿਹੜਾ ਧਿਆਨ ਹੈ, ਜ਼ਿਆਦਾ ਕੇਂਦਰਿਤ, ਜ਼ਿਆਦਾ ਖਿੱਚ ਦਾ ਕੇਂਦਰ ਜੋ ਸੀ ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਸੰਬੰਧ ਵਿੱਚ ਸੀ, ਜੋ ਉਹਨਾਂ ਨੂੰ ਉੱਥੇ ਸਪਸ਼ਟੀਕਰਨ ਦੇਣ ਦੇ ਲਈ ਜੋ ਪਹੁੰਚੇ ਸਨ।
ਜੀ
ਤਾਂ ਉਸ ਨੂੰ ਚੱਲਦਿਆਂ ਕਿਤੇ ਨਾ ਕਿਤੇ ਇਸ ਮਤੇ ਦੇ ਵੱਲ ਜੋ ਹੈ ਉਹ ਕਿਸੇ ਦਾ ਵੀ ਧਿਆਨ ਨਹੀਂ ਗਿਆ ਸੀ। ਪਰ ਜਦੋਂ ਇਸ ਆਦੇਸ਼ ਦੀ ਪਾਲਣਾ ਕਰਦੇ ਸ਼੍ਰੋਮਣੀ ਕਮੇਟੀ ਵੱਲੋਂ ਸਮੂਹ ਗੁਰਦੁਆਰਾ ਸਾਹਿਬਾਨ ਦੇ ਲਈ ਚਿੱਠੀ ਜਾਰੀ ਕੀਤੀ ਗਈ ਤਾਂ ਉਦੋਂ ਇਹ ਮੁੱਦਾ ਜਿਹੜਾ ਇਹ ਖਿੱਚ ਦਾ ਕੇਂਦਰ ਬਣਿਆ। ਉਸ ਤੋਂ ਬਾਅਦ ਜਿਹੜਾ ਅਸੀਂ ਇਸ ਗੱਲ ਦੀ ਪੁਸ਼ਟੀ ਜਦੋਂ ਕਰਨ ਦੀ ਕੋਸ਼ਿਸ਼ ਕੀਤੀ ਤਾਂ ਇਹ ਪਤਾ ਲੱਗਿਆ ਕਿ ਰੰਗ ਬਦਲਿਆ ਨਹੀਂ ਗਿਆ, ਬਲਕਿ ਪੁਰਾਤਨ ਮਰਿਆਦਾ ਨੂੰ ਬਹਾਲ ਕਰਨ ਦਾ ਆਦੇਸ਼ ਜਾਰੀ ਕੀਤਾ ਗਿਆ।
ਬਿਲਕੁਲ
ਤਾਂ ਇਸ ਫੈਸਲੇ ਦੀ ਰੋਸ਼ਨੀ ਦੇ ਵਿੱਚ ਹੁਣ ਸਮੂਹ ਗੁਰੂ ਘਰਾਂ ਦੇ ਵਿੱਚ ਜਿੱਥੇ ਕਿਤੇ ਵੀ ਨਿਸ਼ਾਨ ਸਾਹਿਬਾਨ ਦੇ ਪੁਸ਼ਾਕੇ ਦਾ ਰੰਗ ਸੁਰਮਈ ਜਾਂ ਫਿਰ ਬਸੰਤੀ ਨਹੀਂ ਹੈ, ਉਹਨਾਂ ਨੂੰ ਜ਼ਰੂਰ ਤਬਦੀਲ ਕੀਤਾ ਜਾਵੇਗਾ।
ਜੀ ਬਿਲਕੁਲ। ਤਾਂ ਖਾਸ ਤੌਰ ਦੇ ਉੱਤੇ ਮਨਿੰਦਰ, ਜਿਸ ਤਰੀਕੇ ਦੇ ਨਾਲ ਤੁਸੀਂ ਜਾਣਕਾਰੀ ਦੇ ਰਹੇ ਹੋ ਤਾਂ ਬਿਲਕੁਲ ਕਿਸੇ ਵੀ ਤਰੀਕੇ ਦੀ ਜਿਹੜੀ ਦੁਵਿਧਾ ਸੰਗਤ ਦੇ ਵਿੱਚ ਨਾ ਬਣੇ, ਤਾਂ ਅਜਿਹੇ ਦੇ ਵਿੱਚ ਜ਼ਿਕਰ ਜਿਹੜਾ ਹੈ ਉਹ ਬਸੰਤੀ ਅਤੇ ਸੁਰਮਈ ਰੰਗ ਦਾ ਕੀਤਾ ਗਿਆ ਹੈ ਕਿ nishan sahib ਦੇ ਜਿਹੜੇ ਪੁਸ਼ਾਕੇ ਨੇ ਉਹ ਬਸੰਤੀ ਅਤੇ ਸੁਰਮਈ ਰੰਗ ਦੇ ਹੋਣੇ ਚਾਹੀਦੇ ਨੇ। ਤਾਂ ਖਾਸ ਤੌਰ ਦੇ ਉੱਤੇ ਸਰਕੂਲਰ ਵੀ ਮਨਿੰਦਰ ਇਸ ਦੇ ਬਾਬਤ ਜਾਰੀ ਕਰ ਦਿੱਤਾ ਗਿਆ ਹੈ ਤੇ ਇਸ ਨੂੰ ਲੈ ਕੇ ਇੱਕ ਜਿਹੜੀ ਟਿੱਪਣੀ ਹੈ ਉਹ SGPC ਦੇ ਵੱਲੋਂ ਕੀਤੀ ਗਈ ਹੈ ਕਿ ਕਿਸੇ ਵੀ ਧਰਮ ਦੇ ਨਾਲ ਕੋਈ ਬੇਲੋੜਾ ਵਿਵਾਦ ਜਿਹੜਾ ਹੈ ਉਹ ਪੈਦਾ ਨਾ ਕਰੇ, ਕਿਸੇ ਵੀ ਧਰਮ ਨੂੰ ਲੈ ਕੇ ਇਹ ਜਿਹੜਾ ਰੰਗ ਹੈ ਉਹ ਨਿਰਧਾਰਤ ਨਹੀਂ ਕੀਤਾ ਗਿਆ। ਅਜਿਹੀ ਵੀ ਜਿਹੜੀ ਟਿੱਪਣੀ ਹੈ ਉਹ SGPC ਦੇ ਵੱਲੋਂ ਕੀਤੀ ਗਈ ਹੈ।
ਬਿਲਕੁਲ, ਸ਼੍ਰੋਮਣੀ ਕਮੇਟੀ ਵੱਲੋਂ ਇਹ ਬਿਆਨ ਸਾਫ਼ ਤੌਰ ਤੇ ਆਇਆ ਕਿ ਕਿਸੇ ਨੂੰ ਇਸ ਫੈਸਲੇ ਨੂੰ ਕਿਸੇ ਵੀ ਹੋਰ ਧਰਮ ਨਾਲ ਜੋੜ ਕੇ ਜਾਂ ਕਿਸੇ ਵਿਸ਼ੇਸ਼ ਧਰਮ ਨਾਲ ਜੋੜ ਕੇ ਕੋਈ ਬੇਲੋੜਾ ਵਿਵਾਦ ਜਿਹੜਾ ਉਹ ਖੜਾ ਨਾ ਕੀਤਾ ਜਾਵੇ, ਬਲਕਿ ਇਸ ਫੈਸਲੇ ਨੂੰ ਇਸ ਪੱਖੋਂ ਦੇਖਿਆ ਜਾਵੇ ਕਿ ਸਿਰਫ ਤੇ ਸਿਰਫ ਪੁਰਾਤਨ ਪੰਥ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ ਨੂੰ ਬਹਾਲ ਰੱਖਣ ਦਾ ਆਦੇਸ਼ ਜਾਰੀ ਕੀਤਾ ਗਿਆ ਹੈ। ਉਸ ਅਨੁਸਾਰ ਜੇ ਕਿਤੇ ਵੀ ਜਾਣੇ ਅਣਜਾਣੇ ਗਲਤੀ ਹੋਈ ਹੈ, ਪੁਸ਼ਾਕੇ ਦਾ ਰੰਗ ਤਬਦੀਲ ਕੀਤਾ ਗਿਆ ਜੋ ਸਮੇਂ ਦੇ ਨਾਲ ਨਾਲ ਹੋਇਆ, ਤਾਂ ਉਸ ਗਲਤੀ ਨੂੰ ਜ਼ਰੂਰ ਸੁਧਾਰਿਆ ਜਾਵੇ ਤੇ ਪੁਸ਼ਾਕੇ ਦਾ ਰੰਗ ਜਿਹੜਾ ਉਹ ਸੁਰਮਈ ਜਾਂ ਫਿਰ ਬਸੰਤੀ ਕੀਤਾ ਜਾਵੇ। ਔਰ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਲੱਗੇ ਮੀਰੀ ਪੀਰੀ ਦੇ ਨਿਸ਼ਾਨ ਸਾਹਿਬਾਨ ਤੇ ਪੁਸ਼ਾਕੇ ਤਬਦੀਲ ਕੀਤੇ ਜਾਣਗੇ, ਇਹਨਾਂ ਤੇ ਬਸੰਤੀ ਰੰਗ ਦੇ ਪੁਸ਼ਾਕੇ ਜਿਹੜੇ ਪਹਿਨਾਏ ਜਾਣਗੇ, ਚੜਾਏ ਜਾਣਗੇ, ਤਾਂ ਜ਼ਰੂਰ ਦੁਨੀਆ ਭਰ ਵਿੱਚ ਵਸਦੀ ਸਿੱਖ ਸੰਗਤ ਨੂੰ, ਸਮੁੱਚੇ ਸਿੱਖ ਪੰਥ ਨੂੰ ਇੱਕ ਸੁਨੇਹਾ ਜਾਊਗਾ।
ਜੀ
ਔਰ ਉਸ ਤੋਂ ਬਾਅਦ ਜ਼ਾਹਿਰ ਤੌਰ ਤੇ ਸਿੰਘ ਸਾਹਿਬਾਨ ਦੇ ਫੈਸਲੇ ਦੀ ਪਾਲਣਾ ਕਰਦੀ ਹੋਈ ਸਮੁੱਚੇ ਵਿਸ਼ਵ ਵੱਲੋਂ ਜੋ ਹੈ ਉਹ ਗੁਰੂ ਘਰਾਂ ਦੇ ਵਿੱਚ ਨਿਸ਼ਾਨ ਸਾਹਿਬਾਨ ਦੇ ਪੁਸ਼ਾਕੇ ਸੁਰਮਈ ਜਾਂ ਫਿਰ ਬਸੰਤੀ ਕੀਤੇ ਜਾਣਗੇ।
ਜੀ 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 ਬਿਲਕੁਲ ਜੀ ਮਨਿੰਦਰ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ।
ਜੀ।
ਤਾਂ ਜਿਸ ਤਰੀਕੇ ਦੇ ਨਾਲ ਮੇਰੇ ਸਹਿਯੋਗੀ ਮਨਿੰਦਰ ਮੋਂਗਾ ਜਾਣਕਾਰੀ ਦੇ ਰਹੇ ਸਨ ਤੇ ਨਾਲ ਦੀ ਨਾਲ ਤਸਵੀਰਾਂ ਵੀ ਵਿਖਾ ਰਹੇ ਸਨ, ਤਾਂ ਫਿਲਹਾਲ ਸੰਗਤ ਦੇ ਵਿੱਚ ਕੋਈ ਵੀ ਭਰਮ ਭੁਲੇਖਾ ਨਾ ਰਹੇ, ਇਸੇ ਬਾਬਤ ਇਹ ਫੈਸਲਾ ਜਿਹੜਾ ਹੈ ਉਹ ਸੰਗਤ ਦੇ ਸਾਹਮਣੇ ਪੇਸ਼ ਕੀਤਾ ਗਿਆ ਸਰਕੂਲਰ ਦੇ ਜ਼ਰੀਏ। ਤਾਂ ਨਿਸ਼ਾਨ ਸਾਹਿਬ ਦੇ ਪੁਸ਼ਾਕੇ ਨੂੰ ਲੈ ਕੇ SGPC ਦਾ ਬਿਆਨ ਵੀ ਸਾਹਮਣੇ ਆਇਆ, ਕਿਹਾ ਕਿ ਸਿਰਫ ਬਸੰਤੀ ਜਾਂ ਸੁਰਮਈ ਨਿਸ਼ਾਨ ਸਾਹਿਬ ਦੇ ਪੁਸ਼ਾਕੇ ਹੋਣ, ਜਿਸ ਦਾ ਰੰਗ ਸੁਰਮਈ ਅਤੇ ਬਸੰਤੀ ਹੋਵੇ। ਨਿਸ਼ਾਨ ਸਾਹਿਬ ਦੇ ਪੁਸ਼ਾਕੇ ਦੇ ਰੰਗ ਨੂੰ ਲੈ ਕੇ ਦੁਬਿਧਾ ਦੂਰ ਕਰਨ ਦੇ ਲਈ ਇਹ ਸਰਕੂਲਰ ਜਿਹੜਾ ਹੈ ਉਹ ਜਾਰੀ ਕੀਤਾ ਗਿਆ ਹੈ। ਤਾਂ ਸਾਡਾ ਸਰਕੂਲਰ ਕਿਸੇ ਧਰਮ ਜਾਂ ਭਗਵੇ ਰੰਗ ਦੇ ਖਿਲਾਫ ਨਹੀਂ ਹੈ, SGPC ਦੇ ਵੱਲੋਂ ਵੀ ਸਾਫ਼ ਕੀਤਾ ਗਿਆ ਹੈ। ਸਿਰਫ ਰਹਿਤ ਮਰਿਆਦਾ ਦੀ ਇਨ ਬਿਨ ਪਾਲਣਾ ਦੇ ਲਈ ਇਹ ਫੈਸਲਾ ਲਿਆ ਗਿਆ ਹੈ। ਤਾਂ ਕਿਸੇ ਵੀ ਤਰੀਕੇ ਦਾ ਕੋਈ ਭਰਮ ਭੁਲੇਖਾ ਵਿਵਾਦ ਨਾ ਪੈਦਾ ਕੀਤਾ ਜਾਵੇ, ਸਰਕੂਲਰ ਨੂੰ ਕਿਸੇ ਧਰਮ ਦੇ ਨਾਲ ਜੋੜ ਕੇ ਬੇਲੋੜਾ ਵਿਵਾਦ ਨਾ ਪੈਦਾ ਕੀਤਾ ਜਾਵੇ। ਫੈਸਲਾ ਨਵਾਂ ਨਹੀਂ, ਤੈਅ ਰਹਿਤ ਮਰਿਆਦਾ ਦੀ ਪਾਲਣਾ ਦੇ ਲਈ ਇਹ ਸਰਕੂਲਰ ਜਾਰੀ ਕੀਤਾ ਗਿਆ ਹੈ। ਨਿਸ਼ਾਨ ਸਾਹਿਬ ਦੇ ਸਿਰੇ ਤੇ ਸਰਬ ਲੋਹ ਦਾ ਭਾਲਾ ਜਾਂ ਖੰਡਾ ਹੋਵੇ, ਤਾਂ ਸਿਰਫ ਬਸੰਤੀ ਜਾਂ ਸੁਰਮਈ ਨਿਸ਼ਾਨ ਹੋਵੇ, ਇਸ ਦੇ ਪੁਸ਼ਾਕੇ ਹੋਣ।